ਸਤਿ ਸ੍ਰੀ ਅਕਾਲ ਜੀ। ਇਹ ਤੁਹਾਨੂੰ ਦਿਖਾ ਰਹੇ ਹਾਂ ਜੀ ਦੁੱਬਲੀ ਵਾਲੀ ਗਊਸ਼ਾਲਾ। ਗਊਸ਼ਾਲਾ ਦੇ ਵਿੱਚ ਬਹੁਤ ਗਾਵਾਂ ਤੇ ਵੱਛੇ ਵੱਛੀਆਂ, ਬਿਲਕੁਲ ਭਰਪੂਰ ਆ ਕੰਮ। ਬਾਕੀ ਸੁੱਕੇ ਦੀ ਬਹੁਤ ਕਮੀ ਆ ਰਹੀ। ਵੇਖੋ ਜੀ, ਭੁੱਖੀਆਂ ਵਿਚਾਰੇ ਜਿਹੜੇ ਡੰਗਰ ਆ ਨਾ, ਬਹੁਤ ਮਰ ਰਹੇ ਆ ਜੀ। ਸਿਆਲ ਦੇ ਵਿੱਚ ਵੀ ਬਹੁਤ ਡੰਗਰ ਮਰਦੇ ਰਹੇ ਆ, ਗਾਵਾਂ ਮਰਦੀਆਂ ਰਹੀਆਂ। ਜਦੋਂ ਇਹ ਸਕਿਨ ਡਿਜੀਜ਼ ਬਿਮਾਰੀ ਆਈ ਸੀ, ਬੜੀਆਂ ਹੀ ਗਾਵਾਂ ਵੀਹ ਵੀਹ ਪੰਜੀ ਪੰਜੀ ਵਿਚਾਰੇ ਗਾਵਾਂ ਰੋਜ਼ ਦੀਆਂ ਨੱਪਦੇ ਰਹੇ ਆ। ਬੜੀ ਮਿਹਨਤ ਕੀਤੀ ਇਹਨਾਂ ਵੀਰਾਂ ਨੇ ਜਿਹੜੇ ਤੇ ਲੱਗੇ ਸੀ ਜੀ। ਆਹ ਦੇਖੋ ਸਾਹਮਣੇ ਮਰੀ ਪਈ ਗਾਂ। ਬਾਕੀ ਤੁਹਾਨੂੰ ਅੱਜ ਦਿਖਾਉਣੇ ਆ ਵੀ ਸੁੱਕੇ ਦੀ ਵੀ ਕਿੰਨੀ ਕਮੀ ਇੱਥੇ, ਸੁੱਕਾ ਵੀ ਬਿਲਕੁਲ ਖਤਮ ਆ। ਦੇਖੋ ਜੀ, ਅਲੱਗ-ਅਲੱਗ ਹਰ ਇੱਕ ਗਾਵਾਂ।
ਹਾਂ, ਕੋਈ ਹਾਲਾਤ ਨਹੀਂ ਯਾਰ।
ਹਾਂਜੀ, ਕਿਵੇਂ ਲੱਗਦਾ ਤੁਹਾਨੂੰ ਇੱਥੇ ਜਿਹੜੀਆਂ ਗਾਵਾਂ ਵਾ, ਕੀ ਹਿਸਾਬ ਕਿਤਾਬ ਲੱਗਦਾ ਵੀ ਜਿਵੇਂ ਭੁੱਖ ਸੁੱਕੇ ਦੀ ਤਾਂ ਬਹੁਤ ਕਮੀ ਆ ਰਹੀ ਤੁਹਾਡੇ?
ਭੁੱਖ ਬਹੁਤ ਜ਼ਿਆਦੀ ਕਮੀ, ਥੋੜੀ ਨਹੀਂ, ਭੁੱਖੀਆਂ ਹੀ ਮਰਦੀਆਂ ਨੇ।
ਭੁੱਖੀਆਂ ਮਰਦੀਆਂ ਜੇ।
ਪੱਠਾ ਨਹੀਂ ਕੋਈ, ਪਾਣੀ ਘੁੱਟ ਹੈਗਾ ਤੇ ਡੰਗਰ ਮਾੜਾ ਮੋੜ ਪੀਂਦੇ ਬਚੇ ਆ, ਪਰ ਪਾਣੀ ਵੀ ਕੋ ਖਾਈਏ ਫੇਰ ਹੀ ਜੀ ਕਰਦਾ ਪੀਣ ਨੂੰ। ਭੁੱਖਾ ਡੰਗਰ ਪਾਣੀ ਵੀ ਕਿੱਥੋਂ ਪੀ ਲੂ?
ਬਿਲਕੁਲ ਜੀ, ਬਿਲਕੁਲ।
ਹਾਂ, ਕੁਛ ਨਹੀਂ ਪੱਲੇ ਹੈਗਾ ਇਹਨਾਂ ਦੇ, ਬਹੁਤ ਬੁਰਾ ਹਾਲ ਹੈ।
ਗਾਵਾਂ ਮਰ ਬਹੁਤ ਰਹੀਆਂ ਨਾ।
ਹਾਂ,
ਬਾਕੀ ਅੱਜ ਡਾਕਟਰ ਪਹੁੰਚਿਆ ਜੀ, ਟੀਕੇ ਟੂਕੇ ਤਾਂ ਲਾ ਰਹੇ ਆ।
ਵਿੱਚੇ ਮਰੀਆਂ ਪਈਆਂ ਵੇ, ਕੋਈ ਹਾਲ ਥੋੜਾ ਉੱਤੇ ਡੰਗਰ ਖਲੋਤੇ।
ਹਾਂਜੀ ਜੀ, ਦਿਖਾਇਆ ਤੁਹਾਨੂੰ ਵਿੱਚ ਕਿੰਨੀਆਂ ਗਾਵਾਂ ਮਰੀਆਂ ਜਿਹੜੀਆਂ।
ਹਾਂ, ਵਿੱਚੇ ਮਰੀਆਂ ਪਈਆਂ,
ਜੀ, ਬਾਕੀ ਆਹ ਦੇਖ ਲਓ ਜੀ, ਗਊਸ਼ਾਲਾ ਦੇ ਵਿੱਚ ਸੁੱਕਾ ਤੁਹਾਨੂੰ ਦਿਸ ਹੀ ਰਿਹਾ ਵੀ ਕਿੰਨਾ ਕੁ ਸੁੱਕਾ ਵਾ।
ਪੰਜ ਸੱਤ
ਸੁੱਕੇ ਦੀ ਬਹੁਤ ਕਮੀ। ਬਾਕੀ ਆਹੀ ਆ, ਇਹਦੇ ਨਾਲ ਤਾਂ ਦਿਹਾੜੀ ਵੀ ਨਹੀਂ ਲੰਘਣੀ।
ਇਹ ਤੇ ਕੋਈ ਹੁਣੇ ਹੀ ਸੁੱਟ ਕੇ ਗਿਆ,
ਆਹ ਦੇਖੋ ਹਨਾ, ਇਹ ਵੀ ਕੋਈ ਲੱਗਦਾ ਅੱਜ ਹੀ ਸੁੱਟ ਕੇ ਗਿਆ ਵਾ, ਕੰਮ ਖਤਮ ਆ ਬਿਲਕੁਲ। ਬਾਕੀ ਆਜੋ ਤੁਹਾਨੂੰ ਦਿਖਾਉਣੇ ਹੋਰ ਵੀ ਕਿੰਨੀਆਂ ਗਾਵਾਂ ਵਾ।
ਕੱਢਤੀਆਂ ਉਹਨਾਂ ਨੇ।
ਆਹ ਦੇਖ ਵਿਚਾਰੀ ਉੱਠਣ ਖੁਣ ਵਿਚਾਰਾ ਵਾ, ਇਹ ਉੱਠਿਆ ਨਹੀਂ ਜਾ ਰਿਹਾ ਇਹਦੇ ਕੋਲ ਵਿਚਾਰੀ ਕੋਲ ਬਿਲਕੁਲ ਪੂਰੀ ਅਜੇ ਵੱਛੀ ਕੇ ਵੱਛਾ ਜੀ। ਆ ਵੀ ਉਹ ਵੀ ਉੱਠਣ ਖੁਣੋਂ ਆ ਵੀ ਬਿਮਾਰ ਪਈ ਲੱਗਦੀ। ਆਹ ਦੇਖੋ, ਜਿਹੜੇ ਡੰਗਰ ਨਹੀਂ ਉੱਠ ਸਕਦੇ, ਆ ਵੀ ਬਿਲਕੁਲ ਕੰਮ ਖਤਮ ਆ। ਇਹ ਵੀ ਅੱਜ ਨਹੀਂ ਤਾਂ ਕੱਲ੍ਹ ਦੋ ਚੌ ਦਿਨਾਂ ਦੇ ਪ੍ਰਾਹੁਣੀਆਂ ਹੀ ਆ। ਇੱਕ ਆਹ ਗਾਂ ਪਈ ਜੀ। ਬਹੁਤ ਤੁਹਾਨੂੰ ਕਿੰਨੀਆਂ ਗਾਵਾਂ ਜਿਹੜੀਆਂ ਇੱਥੇ ਮਰੀਆਂ ਜੀ ਦਿਸ ਜਾਣਗੀਆਂ ਜੀ। ਬਾਕੀ ਹੁਣ ਤਾਂ ਰੁੱਤ ਵੀ ਵਧੀਆ ਵਾ, ਬਾਕੀ ਸਿਆਲ 'ਚ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਰਿਹਾ ਜੀ।
ਅਸੀਂ ਸੇਵਾ ਕਰ ਰਹੇ ਹਾਂ ਇਹਨਾਂ ਦੀ।
ਬਿਲਕੁਲ ਜੀ, ਸੇਵਾ ਹੀ ਕਰ ਰਹੇ ਜੇ।
ਹਾਂਜੀ ਹਾਂਜੀ ਮਹਾਰਾਜ।
ਤੇ ਵੀਰ ਜਿਹੜੇ ਇੱਥੇ ਪੱਕੇ, ਉਹਨਾਂ ਦੀ ਕਹਿੰਦੇ ਤਨਖਾਹ ਕਿੰਨਾ ਕੁ ਸਮਾਂ ਹੋ ਗਿਆ ਪਈ ਨੂੰ?
ਉਹਨਾਂ ਵੀਰ ਜੀ ਕਹਿੰਦੇ ਵੀ ਆਹ ਦਵਾ ਮੰਨ ਲਓ ਮਹੀਨਾ ਲੱਗ ਗਿਆ, ਇਹਦੇ ਤਨਖਾਹ ਦੀ ਹਲੇ ਤੱਕ ਨਹੀਂ ਪਈ।
ਇਹ ਵੀ ਛੇ ਸੱਤ ਮਹੀਨੇ ਜੇ ਇਸ ਤਰ੍ਹਾਂ ਹੀ ਕੰਮ ਲੰਘਿਆ ਨਾ।
ਹਾਂਜੀ, ਇੱਦਾਂ ਚੱਲਣ ਡਿਆ।
ਸੱਤਾਂ ਸੱਤਾਂ ਅੱਠ ਅੱਠ ਮਹੀਨੇ ਦੀਆਂ ਤਨਖਾਹਾਂ ਰਹਿਣ ਡੀਆਂ ਨਾ। ਤੇ
ਚਲੋ ਜੀ, ਉਹ ਵੀ ਪੁੰਨਦਾਨ ਕਰਦੇ ਆ ਜਿਹੜੇ ਇੱਥੋਂ ਦੇ ਮੁਖੀਆ ਬੰਦੇ, ਉਹਨਾਂ ਦਾ ਵੀ ਸੋਚਣਾ ਚਾਹੀਦਾ ਉਹਨਾਂ ਨੂੰ।
ਤੇ ਸੁੱਕੇ ਦੀ ਕਿੰਨੀ ਕੁ ਕਮੀ ਦੀ ਲੋੜ ਆਪਾਂ ਨੂੰ ਜੀ?
ਸੁੱਕੇ ਦੀ ਭਾਜੀ ਬਹੁਤ ਕਮੀ ਹੈ।
ਬਿਲਕੁਲ ਜੀ, ਹੈ ਹੀ ਨਹੀਂ ਹੈ ਨਾ, ਬਿਲਕੁਲ ਹੈਗਾ ਹੀ ਨਹੀਂ, ਕੰਮ ਖਤਮ ਆ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਅੱਜ ਵਿਚਾਰਿਆਂ ਨੇ ਆ ਰੱਸੇ ਲਾਏ, ਲੱਗਦਾ ਇੱਧਰ ਸ਼ਟਾਲਾ ਸ਼ਟੂਲਾ ਹੀ ਕੋਈ ਸਿਸਟਮ ਹੀ ਉਹਦੇ 'ਚ ਲੱਗੇ ਲੱਗਦਾ ਛੱਡਣ ਵੀ ਚੱਲ ਢਿੱਡ ਭਰ ਲੈਣਗੀਆਂ। ਬਾਕੀ ਸੁੱਕਾ ਬਿਲਕੁਲ ਖਤਮ ਜੇ।
ਹਾਂਜੀ, ਕਿੰਨੇ ਚਿਰ ਦੀਆਂ ਤਨਖਾਹਾਂ ਰਹਿੰਦੀਆਂ ਆਪਣੀਆਂ ਭਾਊ? ਦਸਵਾਂ ਮਹੀਨਾ ਹੋ ਗਿਆ। ਤੇ ਕਦੋਂ ਮਿਲੀ ਸੀ, ਕਿਹੜੇ ਮਹੀਨੇ 'ਚ ਮਿਲ ਗਿਆ ਸੀ? ਅੱਛਾ, ਦਸਵੇਂ ਤੋਂ ਪਹਿਲਾਂ ਮਿਲੀਆਂ ਹਨਾ। ਹੁਣ ਪੰਜ ਛੇ ਮਹੀਨੇ ਹੋ ਗਏ ਨਹੀਂ ਮਿਲੀਆਂ, ਫਿਰ ਸੱਤ ਮਹੀਨੇ ਹੋ ਗਏ ਪੂਰੇ ਤੇ ਫਿਰ ਦਸਵੇਂ ਤੋਂ ਪਹਿਲਾਂ ਮਿਲੀਆਂ ਦਾ ਦੋ ਮਹੀਨੇ ਇਹ ਤੇ ਪੰਜਵਾਂ, ਸੱਤ ਮਹੀਨੇ ਹੋ ਗਏ ਵੀਰ ਦੱਸਦੇ ਵੀ ਤਨਖਾਹਾਂ ਨਹੀਂ ਮਿਲੀਆਂ। ਹੁਣ ਇਹ ਚਾਰਨ ਜਾ ਰਹੇ ਆ ਵੀਰ। ਹੁਣ ਇੱਧਰ ਸ਼ਟਾਲਾ ਸ਼ਟਾਲੇ ਦੇ ਵਿੱਚ ਛੱਡਣਗੇ ਤੇ ਢਿੱਡ ਭਰਨਗੀਆਂ ਜੀ ਲਾ ਕੇ। ਆ ਕਿੰਨਾ ਕੁ ਸ਼ਟਾਲਾ ਜਿੱਥੇ ਇਹਨਾਂ ਚਰਨਾ ਵਿਚਾਰੀਆਂ ਨੇ। ਵੱਧ ਤੋਂ ਵੱਧ ਇੱਥੇ ਵੀਰ ਜੀ ਸੁੱਕਾ ਪਹੁੰਚਦਾ ਕਰੋ ਵੀਰ ਜੀ, ਜੇ ਕੋਈ ਦਾਨੀ ਸੱਜਣ ਜਾਂ ਕੋਈ ਵੀ ਸਮਾਜ ਸੇਵੀ ਸਾਡੀ ਵੀਡੀਓ ਦੇਖਦਾ। ਬਾਕੀ ਵੀਰ ਜੀ ਵੀਡੀਓ ਸ਼ੇਅਰ ਜ਼ਰੂਰ ਕਰਿਆ ਜੀ। ਕੋਈ ਨਾ ਕੋਈ ਬੰਦਾ ਜ਼ਰੂਰ ਹੁੰਦਾ ਇੱਕ ਦੂਜੇ ਨਾਲ ਜੁੜਿਆ ਹੁੰਦਾ, ਜਿਹੜਾ ਕੋਈ ਨਾ ਕੋਈ ਪੁੰਨ ਦਾਨ ਕਰਨ ਵਾਲਾ ਵੀ, ਜਿਹੜਾ ਚਲੋ ਪੈਸਿਆਂ ਦਾ ਦਾਨ ਤਾਂ ਲੋਕ ਬਹੁਤ ਕਰਦੇ ਆ, ਪਰ ਸਵਾਦ ਤਾਂ ਆਉਂਦਾ ਜੀ ਇੱਥੇ ਸੁੱਕਾ, ਤੂੜੀ, ਸ਼ਟਾਲਾ ਕੁਛ ਵੀ ਚੀਜ਼ ਪਹੁੰਚਦੀ ਕੀਤੀ ਜਾਵੇ। ਆਵੇ ਹੁਣ ਮੋੜ ਇੱਧਰੋਂ। ਇਹ ਜੀ ਹੁਣ ਸਾਰੀਆਂ ਗਾਵਾਂ ਜਿਹੜੀਆਂ ਇਹਨਾਂ ਵਿਚਾਰਿਆਂ ਨੇ ਚਾਰ ਕੇ ਤੇ ਫੇਰ ਇਹਨਾਂ ਦਾ ਕੋਈ ਮਾੜਾ ਮੋੜਾ ਹੱਲ ਹੋਊਗਾ, ਵਿਚਾਰੇ ਪੱਠੇ ਖਾਣਗੇ ਤੇ ਮਨ ਭਾਉਂਦਾ ਚੋਗਾ ਚੁਗਣਗੇ ਘੰਟਾ ਖੰਡ ਜਿੰਨਾ ਚਿਰ ਵੀ, ਕਿਉਂਕਿ ਇੰਨੇ ਡੰਗਰਾਂ ਨੂੰ ਆਹ ਦੋ ਚਾਰ ਦੋ ਕੁ ਕਨਾਲਾਂ ਸ਼ਟਾਲਾ ਜੀ ਕਿੰਨਾ ਕੁ ਟਾਈਮ ਕੱਢਣਾ ਹਨਾ। ਰੋਜ਼ ਜਿਹੜੀਆਂ ਚਾਰ ਚਾਰ ਪੰਜ ਪੰਜ ਟਰਾਲੇ ਜਿਹੜੇ ਇੱਥੇ।
ਅੰਨੀਆਂ ਹੁੰਦੀਆਂ ਜਿਵੇਂ ਉਹ ਵਿੱਚ ਵੱਜਦੀਆਂ ਹਾਂ, ਜਿਵੇਂ ਅੰਨੀਆਂ ਨਹੀਂ ਹੁੰਦੀਆਂ ਭੈਣ ਚੋ। ਆਹ ਕੱਢ ਲਓ ਇੰਨੀਆਂ, ਫੇਰ ਉਹ ਆਪੇ ਉਹਨਾਂ ਆ ਜਾਣਾ ਵੇਖ ਕੇ।
ਇੱਕ ਨਾ ਗਾੜੀਆਂ ਇੱਕੋ ਮਾਰ ਗਈਆਂ ਜਾ ਟਾਲੇ ਤੋਂ।
ਚੱਲ ਚੱਲ ਆਹ ਤੇ ਨਿਕਲ ਗਿਆ, ਤੁਰੀਆਂ ਜਾਂਦੀਆਂ ਗਾਂ। ਇੱਕ ਵਾਰੀ ਤੁਹਾਨੂੰ ਜਾਣਾ ਪੈਣਾ ਮਗਰਾਂ ਵਾੜ ਕੇ।